ਗਿੱਦੜਬਾਹਾ ਵਿਧਾਨ ਸਭਾ ਸੀਟ ਜ਼ਿਮਨੀ ਚੋਣਾਂ ਵਿੱਚ ਸਭ ਤੋਂ ਚਰਚਿਤ ਸੀਟ ਹੈ, ਕਿਉਂਕਿ ਤਿੰਨ ਵੱਡੇ ਲੀਡਰ ਇਸ ਸੀਟ ਤੋਂ ਚੋਣ ਮੈਦਾਨ ਵਿੱਚ ਨੇ। ਭਾਰਤੀ ਜਨਤਾ ਪਾਰਟੀ ਦੇ ਮਨਪ੍ਰੀਤ ਸਿੰਘ ਬਾਦਲ, ਆਮ ਆਦਮੀ ਪਾਰਟੀ ਦੇ ਹਰਦੀਪ ਸਿੰਘ ਡਿੰਪੀ ਢਿੱਲੋਂ ਅਤੇ ਕਾਂਗਰਸ ਪਾਰਟੀ ਦੇ ਅੰਮ੍ਰਿਤਾ ਵੜਿੰਗ ਮੁਕਾਬਲੇ ਵਿੱਚ ਨੇ। ਚੋਣ ਮੈਦਾਨ ਵਿੱਚ ਉਤਰੇ ਇਹਨਾਂ ਤਿੰਨ ਵੱਡੇ ਲੀਡਰਾਂ ਵਿੱਚੋਂ ਸਿਰਫ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਦੀਪ ਸਿੰਘ ਡਿੰਪੀ ਢਿੱਲੋਂ ਦੀ ਵੋਟ ਹੀ ਗਿੱਦੜਬਾਹਾ ਵਿੱਚ ਹੈ, ਜਦਕਿ ਮਨਪ੍ਰੀਤ ਬਾਦਲ ਤੇ ਅੰਮ੍ਰਿਤਾ ਵੜਿੰਗ ਦੀ ਵੋਟ ਇਸ ਹਲਕੇ ਵਿੱਚ ਨਹੀਂ ਹੈ। ਪੋਲਿੰਗ ਬੂਥਾਂ ਤੇ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਦੀਪ ਸਿੰਘ ਡਿੰਪੀ ਢਿੱਲੋਂ ਨੇ ਆਪਣੇ ਪਰਿਵਾਰ ਸਮੇਤ ਗਿੱਦੜਬਾਹਾ ਦੀ ਕਪਾਹ ਮੰਡੀ ਵਿਚਲੇ ਸਕੂਲ ਵਿੱਚ ਵੋਟ ਪਾਈ। ਗਿੱਦੜਬਾਹਾ ਤੋਂ ਸਾਡੇ ਪ੍ਰਤੀਨਿਧ ਨੇ ਤਾਜ਼ਾ ਸਥਿਤੀ ਬਾਰੇ ਰਿਪੋਰਟ ਭੇਜੀ ਹੈ।
ਅੱਜ ਪੰਜਾਬ ਦੇ ਵਿੱਚ ਚਾਰ ਵਿਧਾਨ ਸਭਾ ਦੇ ਲਈ ਜਿਮਨੀ ਚੋਣਾਂ ਹੋ ਰਹੀਆਂ ਨੇ। ਗਿੱਦੜਬਾਹਾ ਦੀ ਸੀਟ ਨੂੰ ਅਹਿਮ ਮੰਨਿਆ ਜਾ ਰਿਹਾ ਕਿਉਂਕਿ ਇੱਥੇ ਤਿੰਨ ਚਰਚਿਤ ਚਿਹਰੇ ਜਿਹੜੇ ਹੈਗੇ ਨੇ ਮੁੱਖ ਉਮੀਦਵਾਰ ਵਜੋਂ ਨੇ। ਭਾਰਤੀ ਜਨਤਾ ਪਾਰਟੀ ਵੱਲੋਂ ਮਨਪ੍ਰੀਤ ਸਿੰਘ ਬਾਦਲ, ਕਾਂਗਰਸ ਵੱਲੋਂ ਅੰਮ੍ਰਿਤਾ ਵੜਿੰਗ ਅਤੇ ਆਮ ਆਦਮੀ ਪਾਰਟੀ ਵੱਲੋਂ ਹਰਦੀਪ ਸਿੰਘ ਡਿੰਪੀ ਢਿੱਲੋਂ ਇੱਥੋਂ ਚੋਣ ਲੜ ਰਹੇ ਨੇ। ਸਵੇਰ ਤੋਂ ਹੀ ਵੋਟਰਾਂ ਦੀ ਗਿਣਤੀ ਜਿਹੜੀ ਹੈਗੀ ਹੈ ਲਗਾਤਾਰ ਵੱਧਦੀ ਜਾ ਰਹੀ ਹੈ। ਵੋਟਾਂ ਪੈਣੇ ਜਿਹੜਾ ਹੈਗਾ ਕੰਮ ਹੈ ਜਾਰੀ ਹੈ। ਸੁਰੱਖਿਆ ਦੇ ਪੁਖਤਾ ਪ੍ਰਬੰਧ ਇੱਥੇ ਕੀਤੇ ਹੋਏ ਨੇ। ਗੱਲ ਕਰਦੇ ਹਾਂ ਕੁਝ ਵੋਟਰਾਂ ਦੇ ਨਾਲ ਜਿਹੜੇ ਇੱਥੇ ਵੋਟ ਪਾਉਣ ਦੇ ਲਈ ਪਹੁੰਚੇ ਹੋਏ ਨੇ, ਉਹਨਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਪਰ ਗਿੱਦੜਬਾਹੇ ਦੇ ਵਿੱਚੋਂ ਕੀ ਮੁੱਦੇ ਨੇ?
ਸਰ, ਮੁੱਦੇ ਇਹ ਨੇ ਜੀ ਕਿ ਸਾਡੀ ਮੁੱਢਲੀਆਂ ਸਹੂਲਤਾਂ ਹੀ ਨਹੀਂ ਪੂਰੀਆਂ ਹੋਈਆਂ ਜੀ ਅਜੇ ਤੱਕ। ਸੀਵਰੇਜ, ਵਾਟਰ ਵਰਕਸ, ਬਿਜਲੀ ਦੀਆਂ ਤਾਰਾਂ ਹੱਦ ਤੋਂ ਜ਼ਿਆਦਾ ਨੀਵੀਆਂ ਨੇ ਅਤੇ ਮਤਲਬ ਮੇਨ ਇਹ ਹੈ ਕਿ ਅਸੀਂ ਪਹਿਲਾਂ ਆਪਦੀਆਂ ਮੁੱਢਲੀਆਂ ਸਹੂਲਤਾਂ ਪੂਰੀਆਂ ਕਰੀਏ, ਫਿਰ ਆਪਾਂ ਮਤਲਬ ਅਗਾਂਹ ਕਿਤੇ ਕੁਛ ਹੋਰ ਸੋਚੀਏ।
ਬਹੁਤ ਜ਼ਿਆਦਾ ਜੀ।
ਕਿਸ ਤਰ੍ਹਾਂ ਦੀਆਂ ਉਮੀਦਾਂ ਨੇ?
ਸਾਰੇ ਕੰਮਾਂ ਦੀਆਂ ਜੀ। ਹਾਂਜੀ, ਸੀਵਰੇਜ ਦਾ, ਡਿਵੈਲਪਮੈਂਟ ਦੀ ਆ, ਬਿਜਲੀ ਦਾ, ਪਾਣੀ ਦਾ, ਬਸ ਇਹ ਮੇਨ ਸਾਡੇ ਇਹਨਾਂ ਨੇ ਬਹੁਤ ਛੇਤੀ ਹੱਲ ਕਰਨਾ ਇਹਨਾਂ ਨੇ ਸਾਡਾ।
ਡਿਵੈਲਪਮੈਂਟ ਦੇ ਕੰਮ ਕਰਨਗੇ।
ਸਭ ਤੋਂ ਵੱਡੀ ਗੱਲ ਆਪਣਾ ਸੀਵਰੇਜ ਦੀ ਸਮੱਸਿਆ, ਅਗਰ ਉਹ ਹੱਲ ਹੁੰਦੀ ਹੈ ਤਾਂ ਅਸੀਂ ਤਾਂ ਸਵਰਗਾਂ 'ਚ ਹੈ ਜੀ।
ਇਹ ਵੋਟਰ ਹਨ ਜੀ ਗਿੱਦੜਬਾਹਾ ਹਲਕੇ ਦੇ, ਜਿਨ੍ਹਾਂ ਨੂੰ ਉਮੀਦਾਂ ਨੇ ਕਿ ਜਿਹੜਾ ਨਵਾਂ ਵਿਧਾਇਕ ਸਾਡਾ ਜਿੱਤ ਕੇ ਜਾਏਗਾ ਉਹ ਇਹਨਾਂ ਦੀ ਸੀਵਰੇਜ ਦੀ ਸਮੱਸਿਆ ਹੱਲ ਕਰੇਗਾ, ਇਹਨਾਂ ਦੇ ਜਿਹੜੇ ਬਾਕੀ ਮੁੱਦੇ ਨੇ ਸ਼ਹਿਰ ਦੇ ਉਹਨਾਂ ਨੂੰ ਹੱਲ ਕਰੇਗਾ। ਦੂਰਦਰਸ਼ਨ ਦੇ ਲਈ ਗਿੱਦੜਬਾਹਾ ਤੋਂ ਅੰਮ੍ਰਿਤਪਾਲ ਸਿੰਘ।